ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਗੱਬਣ ਵੱਛੀ ਆ ਬਈ, ਹੀਪਰ ਵੱਛੀ ਆ, ਇੱਕ ਤਾਜੀ ਸੂਈ ਵੈੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ।
ਬਾਈ ਨਾਮ ਤੇ ਐਡਰੈਸ ਬੋਲ।
ਅੱਛਾ ਜੀ, ਨਾਮ ਜੀ ਸਾਦਕ ਖਾਨ ਜੀ, ਪਿੰਡ ਸੈਦੋਕੇ,
ਹੂੰ ਠੀਕ ਹੈ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਜ਼ਿਲ੍ਹਾ ਮੋਗਾ। ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲਿਓ ਜੀ।
ਨੜਿਨਵੇਂ ਇੱਕ ਬਵੰਜਾ
ਹੂੰ
ਅਠੱਤਰ ਸੱਤਰ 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 ਬੱਤੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਹਾਂ ਵੀਰ ਜੀ, ਦੁੱਧ ਦੇ ਥੱਲੇ ਹੋਊਗਾ ਸੋਲਾਂ ਸਤਾਰਾਂ ਕਿਲੋ।
ਸੂਆ ਕਿਹੜਾ ਬਾਈ?
ਸੂਆ ਬਾਈ ਇਹ ਤਾਂ ਤੀਜਾ ਸੂਈ ਵੀ ਹੈ ਜੀ। ਇਹ
ਤੀਜਾ ਸੂਈ ਆ। ਕਦੋਂ ਸੂਈ ਆ ਬਾਈ?
ਸੂਈ ਨੂੰ ਹੋ ਗਿਆ ਬਾਈ ਇਹਨੂੰ ਦਸ ਦਿਨ।
ਬੱਚਾ ਕੀ ਆ ਮਗਰ?
ਵੱਛੀ ਆ ਮਗਰ ਜੀ।
ਵੱਛੀ ਆ ਬਾਈ। ਵੱਛੀ ਚੰਗੀ ਆ ਨਾ?
ਹਾਂਜੀ, ਵੱਛੀ ਪੂਰੀ ਵਧੀਆ।
ਕਿੰਨਾ ਕੁ ਦੁੱਧ ਤਿਆਰ ਆ ਬਾਈ ਹੁਣ?
ਦੁੱਧ ਜੀ ਅਠਾਰਾਂ ਸਤਾਰਾਂ ਕਿਲੋ ਤਿਆਰ ਹੋ ਥੱਲੇ ਹੁਣ ਗੱਲ ਤੇ।
ਭਾਈ ਦੋ ਡੰਗ ਚੋਲੇ ਹਨਾ।
ਹਾਂਜੀ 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 ਹਾਂ
ਠੀਕ ਆ ਬਾਈ, ਕੱਦ ਚੰਗਾ, ਬਰੀਡ ਚੰਗੀ ਆ, ਥਣ ਚੰਗਾ, ਚਵਾਈ ਕਿਵੇਂ ਆ ਬਾਈ?
ਹਾਂ ਚੋਈ ਪੂਰੀ ਵਧੀਆ ਜੀ।
ਇੱਕ ਨੰਬਰ ਹੈਗੀ। ਠੀਕ ਆ ਬਾਈ, ਫੇਸ ਦੀ ਬਿਊਟੀ ਚੈੱਕ ਕਰ ਲਓ, ਕੱਦ ਚੰਗਾ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਮਾਲ ਦਾ, ਕਿਆ ਬਾਤ ਆ। ਅਡਰ ਬਹੁਤ ਚੰਗਾ, ਥਣ ਇੱਕ ਨੰਬਰ ਆ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ ਬਾਈ। ਲੈ ਲੰਮੀ ਲੰਮੀ ਬਹੁਤ ਆ, ਰਾਜੀ ਫੁੱਲ ਆ, ਭਲੀ ਵੀ ਫੁੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਬਾਈ ਜੀ ਇਹਦਾ ਮੁੱਲ ਪੈਂਹਠ ਹਜ਼ਾਰ ਆ, ਮਾਣ ਤਾਣ ਕਰ ਦਾਂਗੇ ਵਿੱਚੋਂ ਪੈਂਹਠ ਹਜ਼ਾਰ।
ਮਾਨਤਾਨ ਹੋ ਜੂ? ਓਕੇ ਬਾਈ, ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਵੱਡੀ ਨਾੜ ਨੂੜ ਬਹੁਤ ਚੰਗੀ ਆ ਬਾਈ। ਬਾਕੀ ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਮੁੱਲ ਵੀ ਜਾਇਜ਼ ਆ, ਮਾਨਤਾਨ ਹੋ ਜੂਗਾ। ਅੱਗੇ ਵੀਰੇ ਦੋ ਨੰਬਰ ਤੇ ਵੱਛੀ ਆ।
ਅੱਛਾ ਹਾਂਜੀ, ਇਹ ਵੀ ਕੱਢ ਦੇ ਬਾਹਰ।
ਕਿੰਨੀ ਕੁ ਉਮਰ ਹੈ ਇਹਦੀ?
ਇਹ ਖੀਰੀ ਹੈ ਜੀ ਮੂੰਹੋਂ, ਇਹ ਦੰਦਾਂ ਖੀਰੀਆਂ ਚ ਜੀ।
ਦੰਦੋਂ ਖੀਰੀ ਆ। ਕਿਹੜੇ ਟੀਕੇ ਦੀ ਆ ਪਤਾ ਕੁਛ?
ਇਹਦਾ ਟੀਕਾ ਨਹੀਂ, ਕਿਹੜਾ ਟੀਕਾ ਠੀਕ ਹੈ ਨਹੀਂ ਪਤਾ।
ਟੀਕੇ ਦਾ ਨਹੀਂ ਪਤਾ। ਠੀਕ ਆ ਬਾਈ, ਮਾਂ ਦਾ ਰਿਕਾਰਡ ਕੀ ਆ?
ਮਾਂ ਦਾ ਰਿਕਾਰਡ ਜੀ ਤਾਂ ਬਹੁਤ ਸੋਹਣਾ ਗੱਲ ਤਾਂ ਇਹ ਕੱਲੇ ਕੱਲੇ ਥਣ ਜੀ।
ਠੀਕ ਆ ਬਾਈ, ਹਾਂ ਚਾਰ ਥਣ, ਕੱਲਾ ਕੱਲਾ ਥਣ, ਕੱਦ, ਪ੍ਰਿੰਟ, ਬਰੀਡ, ਫੇਸ ਦੀ ਬਿਊਟੀ ਦਿਖਾਵਾਂਗੇ।
ਹਾਂ,
ਖੋਲ ਲਿਆ ਬਾਈ, ਤੋਰ ਦੇ। ਬਿਊਟੀ ਚੈੱਕ ਕਰੋ, ਕਰਮਾਂ ਦੀ ਬਿਊਟੀ ਬੜੀ ਆ ਹਨਾ ਬੈਠ ਤੇ। ਲੈ ਫੇਸ ਬੋਦੀ ਬਾਦੀ ਪੂਰੀ ਚੰਗੀ ਆ, ਕਿਆ ਬਾਤ ਆ। ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਮੁੱਲ ਜੀ ਅਠਾਈ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ? ਅਠਾਈ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ। ਬੱਚਾ ਚੰਗਾ ਹਨਾ ਬਾਈ, ਕਿਆ ਬਾਤ।
ਹੱਕ ਦੀ ਵੀ ਮਾੜੀ ਜੀ।
ਥੋੜੀ ਡਰਦੀ ਆ, ਕੋਈ ਚੱਕਰ ਨਹੀਂ। ਬਰੀਡ ਬਹੁਤ ਆ ਨਾ ਬੱਚੇ ਦੀ।
ਹਾਂਜੀ, ਬਰੀਡ ਬਹੁਤ ਚੰਗੀ ਹੈ, ਦੁੱਧ ਵਾਲੀ ਦੰਦ ਦੀ ਜੀ ਗੱਲ ਤਾਂ ਇਹ।
ਹੂੰ ਠੀਕ ਆ ਬਾਈ।
ਅੱਠ ਕੁ ਮਹੀਨੇ ਦਾ ਬੱਚਾ ਮੰਨ ਕੇ ਚਲੋ ਤੁਸੀਂ ਬਸ।
ਹੂੰ ਚਾਰ ਥਣ, ਕੱਲਾ ਕੱਲਾ ਥਣ। ਅੱਗੇ ਬਾਈ ਤਿੰਨ ਨੰਬਰ ਤੇ ਗੱਭਣ ਬੱਚੀ।
ਹਾਂਜੀ, ਇਹ ਜੀ ਛੇ ਮਹੀਨੇ ਦੀ ਗੱਭਣ ਆ ਗਈ ਬੱਚੀ,
ਕਿੰਨੇ ਟਾਈਮ ਦੀ? ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਚੈੱਕ ਪਾਸ ਜੀ। ਹਾਂ
ਠੀਕ ਹੈ, ਜਿਹੜਾ ਭਰਾ ਖਰੀਦੂਗਾ ਵੀ ਚੈੱਕ ਜ਼ਰੂਰ ਕਰਵਾ ਲਿਓ। ਝੋਲੀ ਚੈੱਕ ਕਰੋ, ਲੈ ਕਿਆ ਬਾਤ ਆ। ਅਡਰ ਬਣਾਉਣਾ ਸਟਾਰਟ ਕਰ ਲਿਆ ਹਨਾ।
ਹਾਂਜੀ,
ਵਾਲ ਵੂਲ ਕਰਮ ਵਾਲੀ ਦੇ ਪੂਰੇ ਆ ਬਾਈ, ਕਿਆ ਬਾਤ ਆ। ਬਰੀਡ ਇੱਕ ਨੰਬਰ ਆ, ਕੱਦ ਚੰਗਾ ਬਾਈ, ਗੱਭਣ, ਪ੍ਰਿੰਟ ਫਰੰਟ ਦੋ ਦੰਦ?
ਬਰੂਡ ਪੂਰੀ ਵਧੀਆ ਜੀ। ਹਾਂਜੀ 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 ਹਾਂ ਜੀ, ਦੋ ਦੰਦ ਮੂੰਹੋਂ।
ਦੋ ਦੰਦ ਆ ਗਈ, ਠੀਕ ਆ।
ਜਿਹੜੀ ਗੱਲ ਕਹਾਂਗੇ ਉਹ ਵੀ ਨਿਕਲੂ।
ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ ਆ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਕੀ ਮੁੱਲ ਆ ਬਾਈ ਜਾਇਜ਼
ਇਹਦਾ ਮੁੱਲ ਜੀ ਪਚੱਤਰ ਹਜ਼ਾਰ ਰੁਪਈਆ।
ਹੈ?
ਪਚੱਤਰ ਹਜ਼ਾਰ ਰੁਪਈਆ, ਪਚੱਤਰ ਹਜ਼ਾਰ ਰੁਪਈਆ, ਮਾਨਦਾਨ ਵਿੱਚੋਂ ਹੋ ਜੂ, ਕੋਈ ਗੱਲ ਨਹੀਂ।
ਪਝੱਤਰ ਹਜ਼ਾਰ। ਓਕੇ ਬਾਈ, ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਵੱਛੀ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਥਣ ਝੋਲੀ ਦੀ ਸਾਫ ਆ ਬਾਈ।
ਬਰੀਡ ਬਰੂਡ ਸੋਹਣੀ ਆ ਜੀ, ਬਾਕੀ ਥਣ ਬਹੁਤ ਸੋਹਣਾ ਗਾ।
ਹੂੰ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।